ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਇਹ ਵੀ ਹੈਗੀ ਹੈ ਨਾ, ਜਿਹੜਾ ਮਰਜ਼ੀ ਆਵੇ। ਆ ਜਿਹੜੇ ਟਮਾਟਰ ਹੈ ਨਾ, ਇਹਨਾਂ ਦਾ ਰੇਟ ਸੁੱਟਦੀ ਹੈ, ਲੋਕੀ ਖੁਸ਼ ਹੋ ਜਾਣ, ਟਮਾਟਰ ਬੜੇ ਮਹਿੰਗੇ ਐ ਇਸ ਟਾਈਮ। ਤੇ ਇਹਨੂੰ ਛੱਡ ਕੇ ਅਸੀਂ ਮੱਖਣ ਸਿੰਘ ਹੋਰੀ ਨੇ ਸਰਪੰਚ ਸਾਹਿਬ ਦੇ ਸ਼ਾਹਪੁਰ ਦਾ ਸਾਨੂੰ ਸੀ ਕਿ ਉਹਨਾਂ ਨੂੰ ਬਣਾਉਣਾ, ਇਹ ਤੇ ਸਾਡੇ ਕਦੀ ਅੱਖਾਂ 'ਚ ਵੀ ਨਹੀਂ ਸੀ ਆਇਆ। ਤੇ ਜਿਹੜਾ ਦੂਜਾ ਤੀਜਾ ਬੰਦਾ ਹੁੰਦਾ ਨਾ ਪਾਰਟੀ ਦਾ, ਜਿਹਨੂੰ ਆਪਾਂ ਸਾਰਿਆਂ ਨੂੰ ਪਤਾ ਹੁੰਦਾ ਕਿ ਇਹਨੇ ਵੀ ਭੱਜਣਾ ਹੀ ਭੱਜਣਾ ਤੇ ਇਹਨੂੰ ਕੋਈ ਜ਼ਿੰਮੇਵਾਰੀ ਨਹੀਂ ਦੇਣੀ, ਇਹ ਉਹ ਬੰਦਾ ਸੀ। ਆਮ ਆਦਮੀ ਪਾਰਟੀ ਜਾ ਕੇ ਅੱਜ ਹੁਣ ਸਭ ਤੋਂ ਵੱਡਾ ਲੀਡਰ ਕੀ, ਇਹ ਡਾਕੂ ਬਣਿਆ ਫਿਰਦਾ, ਲੁਟੇਰਾ। ਇਹ ਡਾਕੂ ਵੀ ਨਹੀਂ, ਇਹ ਲੁਟੇਰਾ ਹੈ, ਜਿੰਨੇ ਐਕਸ਼ਨ ਨਹੀਂ ਲਿਆ। ਤੇ ਅੱਜ ਮੈਂ ਵੀ ਇੱਥੇ ਹੀ ਹਾਂ, ਤੁਸੀਂ ਵੀ ਸਾਰੇ ਇੱਥੇ ਹੀ ਹੋ। ਤੇ ਜੇ ਨਾ ਇਹਨਾਂ ਤੇ ਰੰਧਾਵਾ ਸਾਹਿਬ ਤੋਂ ਐਕਸ਼ਨ ਨਾ ਦਵਾਇਆ ਤੇ ਮੇਰਾ ਨਾਮ ਬਦਲ ਦਿਓ, ਮੈਂ ਤੁਹਾਡੇ ਅੱਗੇ ਮੂੰਹ ਨਹੀਂ ਕਦੀ ਵਿਖਾਊਂਗਾ। ਇਹਨਾਂ ਨੇ ਜਿਹੜਾ ਕੁਝ ਕੀਤਾ ਤੇ ਚਾਰ ਦਿਨ ਬਾਅਦ ਫੋਟੋ ਕਿਹਦੇ ਕੋਲ ਆਈ, ਕਿਹਦੇ ਨਾਲ ਖੜਾ ਉੱਥੇ? ਕੁਲਦੀਪ ਸਿੰਘ ਧਾਲੀਵਾਲ ਕੋਲ। ਤੁਹਾਨੂੰ ਪਤਾ ਨਹੀਂ ਲੱਗਣਾ ਕੁਲਦੀਪ ਸਿੰਘ ਧਾਲੀਵਾਲ ਕੌਣ ਹੈ, ਉਹ ਟਮਾਟਰ, ਉਹਦੇ ਨਾਲ ਫੋਟੋ ਆਈ ਹੈ। ਤੇ ਉਸ ਤੋਂ ਬਾਅਦ ਆ ਜਿਹੜਾ ਗੁਰਦੀਪ ਸਿੰਘ ਰੰਧਾਵਾ ਹੈ, ਇਹਦੀ ਇੱਕ ਚੀਜ਼ ਮੈਂ ਵੇਖ ਲਈ ਹੈ, ਇਹਨੇ ਜਦੋਂ ਬੋਲਣਾ ਨਾ, ਇਹ ਮੈਨੂੰ ਲੱਗਦਾ ਰੰਧਾਵਾ ਸਾਹਿਬ ਦੀ ਵੀਡੀਓ ਬਹੁਤ ਵੇਖਦਾ ਰਿਹਾ, ਇਹਨੇ ਸਾਰੇ ਐਕਸ਼ਨ ਕਾਪੀ ਕਰ ਲਏ।
ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ। ਇਹ ਕੀ ਹੋਇਆ ਭਗਵੰਤ ਮੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਪ- ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ 'ਚ ਵਿਗੜਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਅੱਜ ਹਲਕਾ ਡੇਰਾ ਬਾਬਾ ਨਾਨਕ ਦੇ ਕਸਬਾ ਕਲਾਨੌਰ ਵਿੱਚ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਦੇ ਫਰਜ਼ੰਦ ਉਦੇਵੀਰ ਰੰਧਾਵਾ ਸਾਡੇ ਨਾਲ ਨੇ, ਉਹਨਾਂ ਵੀ ਧਰਨਾ ਦਿੱਤਾ ਕਲਾਨੌਰ ਵਿੱਚ। ਪੁੱਛ ਲੈਂਦੇ ਹਾਂ ਕਿ ਕੀ ਕਾਰਨ ਹੈ। ਹਾਂਜੀ ਰੰਧਾਵਾ।
ਅੱਜ ਇੱਥੇ ਕਲਾਨੌਰ ਥਾਣੇ ਦੇ ਬਾਹਰ ਧਰਨਾ ਦਿੱਤਾ ਗਿਆ ਜੀ, ਜਿਹੜੀ ਲਾਅ ਐਂਡ ਆਰਡਰ ਦੀ ਦਿਨ ਬਰ ਦਿਨ ਜਿਹੜੀ ਵਿਵਸਥਾ ਵਿਗੜ ਰਹੀ ਹੈ, ਕਿਉਂਕਿ ਪੁਲਿਸ ਦਾ ਧਿਆਨ ਹੈ ਨਹੀਂ। ਜਦੋਂ ਆਪਾਂ ਘਰੇ ਬੱਚੇ ਨੂੰ ਢਿੱਲ ਦੇ ਦਈਏ ਤੇ ਉਹਨੇ ਹਰ ਵਾਰੀ ਗਲਤ ਕੰਮ ਦੇ ਪਾਸੇ ਜਾਊਗਾ, ਭਾਵੇਂ ਛੋਟਾ ਹੋਵੇ, ਉਹਨੇ ਛੋਟੇ ਹੁੰਦੇ ਤੋਂ ਆਦਤਾਂ ਗਲਤ ਪੈਂਦੀਆਂ। ਉਵੇਂ ਹੀ ਇੱਥੇ ਜਿਵੇਂ ਪੁਲਿਸ ਨੇ, ਪ੍ਰਸ਼ਾਸਨ ਨੇ ਜਦੋਂ ਲੋਕਾਂ ਨੂੰ ਢਿੱਲ ਦਿੱਤੀ ਹੈ ਤੇ ਜਿਹੜੇ ਕੋਈ ਇਹੋ ਜਿਹੇ ਕ੍ਰਿਮੀਨਲ ਮਾਈਂਡ ਵਾਲੇ ਲੋਕ ਹੁੰਦੇ, ਉਹਨਾਂ ਨੂੰ ਢਿੱਲ ਆਪੇ ਮਿਲ ਜਾਂਦੀ ਹੈ ਤੇ ਉਹਨਾਂ ਨੇ ਆਪੇ ਜਿਹੜੀ ਲੁੱਟਾਂ ਖੋਹਾਂ, ਕੋਈ ਫਿਰੌਤੀਆਂ, ਕੋਈ ਕਤਲ, ਉਹ ਸਾਰਾ ਕੁਝ ਹੁਣ ਆਮ ਹੋ ਜਾਂਦਾ ਪਿੰਡਾਂ 'ਚ।
ਆਏ ਦਿਨ ਗੋਲੀ ਚੱਲਦੀ ਹੈ ਔਰ ਜਿਹੜੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ, ਉਹਨਾਂ ਦੇ ਪਿੰਡ ਦੋ ਵਾਰੀ ਗੋਲੀ ਚੱਲ ਗਈ ਹੈ। ਤੁਹਾਡੇ ਲਾਗੇ ਜਾ ਕੇ ਤੁਸੀਂ ਜਾਂਦੇ ਹੋ, ਜੇ ਇਹਨੂੰ ਠੱਲ ਨਹੀਂ ਪੈਂਦੀ ਤੇ ਫਿਰ ਇਹਦਾ ਅਗਲਾ ਕਦਮ ਕੀ ਹੋਏਗਾ?
ਦੇਖੋ ਜੀ, ਅੱਜ ਕੱਲ੍ਹ ਤੇ ਆਹੀ ਮੈਂ ਅਪੀਲ ਕਰੂੰਗਾ ਲੋਕਾਂ ਨੂੰ, ਇਹ ਜਿਹੜੀਆਂ ਚੀਜ਼ਾਂ ਇਹਨਾਂ ਦਾ ਧਿਆਨ ਪਿੰਡ ਪਿੰਡ ਆਪ ਰੱਖੇ। ਸ਼ਾਹਪੁਰ ਉੱਥੇ ਗੋਲੀ ਚੱਲ ਗਈ ਹੈ, ਉੱਥੋਂ ਦੇ ਲੋਕ ਹੈ ਜਿਹੜੇ ਉਹ ਆਪ ਹਲਕਾ ਇੰਚਾਰਜ ਦੇ ਉੱਠ, ਉਹਨਾਂ ਨੇ ਸਿਰਫ ਆਪਣਾ ਜਿਹੜਾ ਖੁੱਲ੍ਹ ਕੇ ਕਹੀਦਾ, ਕਿਉਂਕਿ ਜੇ ਨਹੀਂ ਤਾਂ ਸਾਨੂੰ ਆ ਕੇ ਕਹਿ ਦੇਣ ਕਿ ਅਸੀਂ ਇਹ ਕੰਮ ਨਹੀਂ ਕੀਤਾ। ਖੁੱਲ੍ਹ ਕੇ ਉਹਨਾਂ ਦਾ ਜਿਹੜਾ ਕੰਮ ਹੈ, ਉਹ ਜਿਹੜਾ ਬਿਜ਼ਨਸ ਹੈ ਉਹ ਚਲਾ ਰਹੇ ਨੇ। ਅੱਜ ਇੱਥੇ ਉਹਨਾਂ ਦੇ ਪਿੰਡ ਗੋਲੀਆਂ ਚੱਲਦੀਆਂ, ਕੋਈ ਧਿਆਨ ਨਹੀਂ ਹੋਊਗਾ। ਕਦੀ ਉੱਥੇ ਨਿਕਲ ਕੇ ਬੋਲ ਦੇਣ ਕਿ ਹਾਂ ਵੀ ਇੱਥੇ ਗੋਲੀ ਚੱਲੀ ਹੈ ਤੇ ਮੈਂ ਖੜ੍ਹਾ ਤੇ ਆ ਕੇ ਚਲਾਵੇ, ਤੇ ਕਿਵੇਂ ਉਸ ਪਿੰਡ 'ਚ ਦੁਬਾਰਾ ਗੋਲੀ ਚੱਲ ਜੂਗੀ ਕਿ ਜਦੋਂ ਮੈਂ ਉੱਥੇ ਖੜ੍ਹਾ। ਅੱਜ ਤੱਕ ਧਾਰੋਵਾਲੀ ਪਿੰਡ 'ਚ ਕਿਉਂ ਨਹੀਂ ਇਹੋ ਜਿਹੀ ਚੀਜ਼ ਹੋਈ? ਕਿਉਂਕਿ ਅਸੀਂ ਪਿੰਡ ਵਾਲੇ, ਰੰਧਾਵਾ ਸਾਹਿਬ, ਸਾਡਾ ਪਿੰਡ ਵੱਲ ਆਪਣੇ ਵੱਲ ਸਭ ਤੋਂ ਪਹਿਲਾ ਧਿਆਨ ਹੈ ਜਿਹੜਾ ਪਿੰਡ ਵੱਲ ਹੋਣਾ ਚਾਹੀਦਾ, ਆਪਣੇ ਘਰ ਵੱਲ ਹੋਣਾ ਚਾਹੀਦਾ, ਆਪਣੀ ਗਲੀ ਵੱਲ ਹੋਣਾ ਚਾਹੀਦਾ।
ਜਿਮਨੀ ਚੋਣ ਆ ਰਹੀ ਹੈ, ਜਿਮਨੀ ਚੋਣ ਦੇ ਵਿੱਚ ਪਰਿਵਾਰ ਚੋਂ ਕੌਣ ਇਲੈਕਸ਼ਨ ਲੜੇਗਾ?
ਚਲੋ ਜਿਹੜਾ ਪਾਰਟੀ ਫੈਸਲਾ ਲਊਗੀ ਉਹਦੇ ਤੇ ਚੱਲਾਂਗੇ। ਮੈਂ ਪਹਿਲਾਂ ਵੀ ਸਿਰਫ ਪਾਰਟੀ ਲਈ ਕੰਮ ਕਰਦਾ ਰਿਹਾ, ਕਿਉਂਕਿ ਮੈਂ ਅੱਜ ਤੱਕ, ਮੈਨੂੰ ਅੱਠ ਨੌ ਸਾਲ ਹੋ ਗਏ, ਮੈਂ ਅਹੁਦਾ ਤੱਕ ਨਹੀਂ ਕੋਈ ਪਾਰਟੀ ਦਾ ਲਿਆ। ਮੈਂ ਸਿਰਫ ਪਾਰਟੀ ਲਈ ਕੰਮ ਕਰ ਰਿਹਾ। ਜਿਹੜੀ ਡਿਊਟੀ ਜਿਹਦੀ ਲਾਉਣਗੇ ਤੇ ਉਹਦੇ ਮਗਰ ਹੋ ਕੇ ਤੁਰਾਂਗੇ।
ਰਵਨੀਤ ਬਿੱਟੂ ਨੇ ਇੱਕ ਬਿਆਨ ਦਿੱਤਾ ਰਾਹੁਲ ਗਾਂਧੀ ਜੀ ਉੱਤੇ ਵੀ ਨੰਬਰ ਵਨ ਅੱਤਵਾਦੀ ਨੇ, ਇਹਦੇ ਉੱਤੇ ਕੀ ਰਿਐਕਸ਼ਨ ਹੈ?
ਦੇਖੋ ਜੀ, ਦਿਲੋਂ ਅੱਜ ਅਫਸੋਸ ਹੋਇਆ ਇਹੋ ਜਿਹੇ ਬੰਦੇ ਨੂੰ ਪਾਰਟੀ 'ਚ ਰੱਖਿਆ। ਇੰਨੇ ਵੱਡੇ ਵੱਡੇ ਅਹੁਦੇ, ਇੰਨੀ ਇੱਜ਼ਤ ਮਾਣ ਪਾਰਟੀ 'ਚ। ਵੇਖੋ, ਜਦੋਂ ਇਹੋ ਜਿਹੀ ਚੀਜ਼ ਕੋਈ ਬੋਲਦਾ ਤੇ ਉਹ ਪਰਿਵਾਰ ਦਾ ਜਿਹੜਾ ਲੈਵਲ ਹੈ, ਭਾਵੇਂ ਮੂੰਹੋਂ ਕੋਈ ਨਾ ਬੋਲੇ, ਪਰ ਉਹ ਦਿਮਾਗ 'ਚ ਜੇ ਸੌ ਪਰਸੈਂਟ 'ਤੇ ਹੁੰਦਾ ਨਾ ਤੇ ਉਹ ਪਚਾਨਵੇਂ 'ਤੇ ਆਉਣਾ ਹੀ ਆਉਣਾ। ਉਹ ਜਿਹੜੀ ਇੱਜ਼ਤ ਹੈ ਆਪਣੇ ਪਰਿਵਾਰ ਦੀ ਉਹਨਾਂ ਨੇ ਘਟਾਤੀ। ਥੋੜ੍ਹੇ ਜਿਹੇ ਮੈਨੂੰ ਕਹਿਣਾ ਨਹੀਂ ਚਾਹੀਦਾ, ਵੱਡੇ ਨੇ ਮੇਰੇ ਤੋਂ, ਪਰ ਥੋੜ੍ਹੇ ਜਿਹੇ ਮੈਨੂੰ ਹਰਕਤਾਂ ਤੋਂ, ਬੋਲਣ ਤੋਂ ਥੋੜ੍ਹੇ ਜਿਹੇ ਮੈਂਟਲੀ ਅਨਸਟੇਬਲ ਲੱਗਦੇ ਆ। ਤੇ ਉਹਨਾਂ ਨੂੰ ਕਹਿਣਾ ਕਿ ਥੋੜ੍ਹਾ ਜਿਹਾ ਡਾਕਟਰ ਨੂੰ ਵਿਖਾਓ। ਜਿਨ੍ਹਾਂ ਨੇ ਐਮ ਪੀ ਇੰਨੀ ਵਾਰੀ ਬਣਾ ਤਾ, ਜਿਹੜੇ ਬੰਦੇ ਨੇ ਲੀਡਰ ਬਣਾਇਆ, ਵੇਖੋ ਜ਼ਮੀਨ ਤੋਂ ਖੜ੍ਹਾ ਕਰਕੇ ਉਸ ਯੂਥ, ਪਹਿਲਾਂ ਯੂਥ ਪ੍ਰਧਾਨ ਬਣਾਇਆ, ਫਿਰ ਐਮ ਪੀ ਬਣਾਇਆ, ਤੇ ਅੱਜ ਉਹੀ ਬੰਦਾ ਜਦੋਂ ਬੀਜੇਪੀ ਨੇ ਲੈ ਲਿਆ ਤੇ ਬਸ ਉਹਨਾਂ ਦੀ ਵਾਹ ਵਾਹੀ ਲਈ ਕਿ ਹਾਂ ਵੀ ਮੈਂ ਦੇ ਦੇਖੋ ਰਾਹੁਲ ਗਾਂਧੀ ਦੇ ਅਗੇਂਸਟ ਬੋਲਤਾ, ਉਹਦੇ ਕਰਕੇ ਬੋਲਦੇ। ਤੇ ਨਾ ਤੇ ਪਾਰਟੀ ਨੂੰ ਫਰਕ ਪੈਂਦਾ, ਜਿਹੜਾ ਫਰਕ ਪੈ ਰਿਹਾ ਉਹਨਾਂ ਦੇ ਪਰਿਵਾਰ ਦੀ ਛਵੀ ਉੱਤੇ ਪੈ ਰਿਹਾ, ਕਾਂਗਰਸ ਪਾਰਟੀ ਨੂੰ ਉਹਦਾ ਕੋਈ ਘਾਟਾ ਨਹੀਂ।
ਇਹ ਸਨ ਅ, ਉਦੈਵੀਰ ਰੰਧਾਵਾ, ਸੁਖਜਿੰਦਰ ਸਿੰਘ ਰੰਧਾਵਾ ਦੇ ਫਰਜ਼ੰਦ, ਡੇਰਾ ਬਾਬਾ ਨਾਨਕ।